ਮੈਂ ਬੇਨਤੀ ਕਰਾਂ, ਕਦੀ ਅੰਮ੍ਰਿਤਸਰ ਸਾਹਿਬ ਜਾਇਓ, ਸ਼ਹੀਦਾਂ ਦਾ ਸਥਾਨ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ। ਉੱਥੇ ਹਜ਼ਾਰਾਂ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ। ਜੇ ਤੁਹਾਨੂੰ ਪਤਾ ਹੋਵੇ ਚੁਪਹਿਰਾ ਸਾਹਿਬ ਦਾ ਮਤਲਬ ਕੀ ਹੈ, ਇੱਕ ਮਿੰਟ ਮੈਂ ਦੱਸ ਦਿੰਨਾ। ਚਾਰ ਘੰਟੇ ਦਾ ਜਾਪ, ਜਿਸ ਜਾਪ ਦੇ ਵਿੱਚ ਪੰਜ ਜਪਜੀ ਸਾਹਿਬ, ਦੋ ਚੌਪਈ ਸਾਹਿਬ, ਇੱਕ ਸੁਖਮਨੀ ਸਾਹਿਬ, ਮੂਲ ਮੰਤਰ, ਗੁਰਮੰਤਰ, ਛੇ ਪੌੜੀਆਂ ਆਨੰਦ ਸਾਹਿਬ ਅਰਦਾਸ, ਦੇਗ ਪ੍ਰਸ਼ਾਦ ਸਜਾ ਕੇ ਕੀਤੀ ਜਾਵੇ, ਉਹਦਾ ਨਾਮ ਹੀ ਚੁਪਹਿਰਾ ਸਾਹਿਬ। ਇੰਨੀ ਬਾਣੀ ਤੁਸੀਂ ਘਰ 'ਚ ਬਹਿ ਕੇ ਕਰ ਲਓ ਨਾ ਤਾਂ ਵੀ ਭਲਾ, ਪਰ ਜਦੋਂ ਵਿਚੋਲਾ ਬਣਾ ਲੈਂਦੇ ਨੇ, ਸ਼ੁਰੂ ਕਿੱਥੋਂ ਹੋਇਆ? ਧੰਨ ਬਾਬਾ ਦੀਪ ਸਿੰਘ ਜੀ। ਜਦੋਂ ਵਿਚੋਲਾ ਬਣਾ ਲੈਂਦੇ ਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ, ਤੇ ਕਹਿੰਦੇ ਉਹ ਵੀ ਕਾਰਜ ਹੋ ਜਾਂਦਾ ਜਿਹੜਾ ਕਦੀ ਹੋਣਾ ਹੀ ਨਾ ਹੋਵੇ।